ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਸੁਖਦੇਵ ਨਗਰ ਬਾਦਲ ਰੋਡ ਪੁਲ ਦੇ ਥੱਲੇ ਵਾਲੇ ਪਾਸੇ ਸੌ ਗਜ ਦਾ ਮਕਾਨ ਲੈ ਕੇ ਆਏ ਆ। ਤਿੰਨ ਬੈੱਡਰੂਮ ਹੈ, ਕਿਚਨ ਹੈ, ਬਾਥਰੂਮ ਹੈ ਤੇ ਖੁੱਲ੍ਹਾ ਵਿਹੜਾ ਹੈ। ਚੌਦਾਂ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ Instagram ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤੇ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਡਿਮਾਂਡ ਇਹਨਾਂ ਦੀ ਚੌਦਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਮਕਾਨ ਬਹੁਤ ਵਧੀਆ ਹੈ, ਸਿੰਪਲ ਮਕਾਨ ਹੈ। ਚੌਦਾਂ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਾਦਲ ਰੋਡ ਪੁਲ ਦੇ ਥੱਲੇ ਵਾਲੇ ਪਾਸੇ ਲਿੰਕ ਰੋਡ ਜਾਂਦੀ ਹੈ, ਸੁਖਦੇਵ ਨਗਰ ਹੈ। ਬਹੁਤ ਵਧੀਆ ਮਕਾਨ ਬਣਿਆ ਹੋਇਆ, ਡਿਮਾਂਡ ਵੀ ਜਾਇਜ਼ ਹੈ ਇਹਨਾਂ ਦੀ ਚੌਦਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕਿਸੇ ਵੀਰ ਭਰਾ ਨੇ ਖਰੀਦਣਾ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਮਕਾਨ ਬਹੁਤ ਵਧੀਆ ਬਣਿਆ ਹੋਇਆ ਆ, ਖੁੱਲ੍ਹਾ ਵਿਹੜਾ ਆ ਗਿਆ ਜੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।